ਤੇ ਗਾਇਜ਼, ਸਵੇਰ ਦੇ 5:30 ਹੋ ਗਏ ਆ ਤੇ ਸਾਰੇ ਸੁੱਤੇ ਪਏ ਨੇ ਤੇ ਮੈਂ ਚੱਲਿਆ ਅੰਮ੍ਰਿਤਸਰ ਦਰਬਾਰ ਸਾਹਿਬ ਬਾਬੇ ਨਾਲ। ਆਹ ਵੇਖੋ ਸਾਰੇ ਸੁੱਤੇ ਪਏ ਨੇ ਤੇ ਉਹ ਦੇਖੋ ਟਾਈਮ ਕਿੰਨਾ ਹੋ ਗਿਆ। ਚੱਲਿਆ ਮੈਂ। ਚੱਲਿਆ ਮੈਂ, ਚੱਲਿਆ ਮੈਂ।
ਓਕੇ।
ਬਾਏ।
ਮੈਮ, ਤੁਸੀਂ ਤਾਂ ਸੱਚੀ ਇਮੋਸ਼ਨਲ ਹੋ ਗਏ। ਆਪਾਂ ਤਾਂ ਵੀਡੀਓ ਬਣਾਈ ਸੀ, ਹਨਾ?
ਸਹੀ ਗੱਲ। ਵੀਡੀਓ ਬਣਾਈ ਸੀ, ਪਰ ਕੀ ਆਪਾਂ ਵੀ ਇੱਕ ਧੀ ਆ ਨਾ।
ਹਾਂਜੀ।
ਤੇ ਉਹ ਬੜਾ ਦੁੱਖ ਹੁੰਦਾ ਨਾ ਜਦੋਂ ਐਵੇਂ ਦੀ ਕੋਈ ਖਬਰ ਸੁਣੀ ਦੀ, ਜਿਵੇਂ ਨੇਹਾ ਨਾਲ ਹੋਇਆ। ਤੇ ਚਲੋ ਕੁਝ ਕਰ ਤਾਂ ਨਹੀਂ ਸਕਦੇ ਹਨਾ, ਵਾਹਿਗੁਰੂ ਨੇ ਜਿਵੇਂ ਲਿਖਿਆ ਸੀ, ਪਰ ਦੁੱਖ ਤਾਂ ਹੁੰਦਾ ਹੀ ਆ।
ਹਾਂਜੀ, ਦੁੱਖ ਤਾਂ ਹੁੰਦਾ ਹੀ ਹੈ ਕਿਉਂਕਿ ਇੱਕ ਧੀ ਹੀ ਧੀ ਦੇ ਦੁੱਖ ਨੂੰ ਸਮਝ ਸਕਦੀ ਏ, ਹੋਰ ਕੋਈ ਵੀ ਨਹੀਂ।
ਸਮਝ ਸਕਦੀ ਹੈ।
ਤੀਸਰੇ ਬੰਦਾ ਕਦੇ ਵੀ ਇਸ ਦੁੱਖ ਨੂੰ ਨਹੀਂ ਸਮਝ ਸਕਦਾ, ਹਨਾ?
ਸਹੀ ਗੱਲ ਹੈ। ਇਹ ਪਤਾ ਨਹੀਂ ਕਦੋਂ ਇਹ ਚੀਜ਼ ਖਤਮ ਹੋਣੀ ਹੈ ਨਾ।
ਹਾਂਜੀ, ਸਹੀ ਗੱਲ ਆ। ਵੇਖ ਲਓ, ਅੱਜ ਦਾ ਟਾਈਮ ਇੰਨਾ ਵਧੀਆ ਹੈ, ਹਨਾ?
ਹੂੰ।
ਕਿੰਨਾ ਮਤਲਬ ਪੜ੍ਹੇ ਲਿਖੇ ਲੋਕ ਨੇ ਅੱਜ ਕੱਲ੍ਹ ਦੇ, ਹਜੇ ਵੀ ਦਾਜ ਪਿੱਛੇ ਹਨਾ ਕੁੜੀਆਂ ਨੂੰ ਮਾਰਦੇ ਪਏ ਨੇ।
ਫੇਰ ਵੀ ਹਾਂ, ਕਿਤਨਾ ਪਤਾ ਨਹੀਂ ਕਿੰਨੀ ਉਹ ਭੋਲੀ ਆ, ਮਾਸੂਮ ਕੁੜੀ ਆ ਨਾ।
ਹਾਂਜੀ, ਕਿੰਨਾ ਪਿਆਰਾ ਬੋਲਦੀਆਂ ਹੁੰਦੀਆਂ, ਆਪਾਂ ਕਿੰਨੀਆਂ ਵੀਡੀਓਜ਼ ਦੇਖੀਆਂ ਹਨਾ, ਕਿੰਨੀ ਪਿਆਰੀ ਆ।
ਹੂੰ। ਪਰ ਪਤਾ ਨਹੀਂ ਹੁੰਦਾ ਕੀ ਵਾਹਿਗੁਰੂ ਨੇ ਹਨਾ ਕੀ ਲਿਖਿਆ ਹੁੰਦਾ ਹੈ ਆਪਣੀ ਲਾਈਫ ਦੇ ਵਿੱਚ ਕੀ ਹੋਣਾ।
ਹਾਂਜੀ।
ਹਜੇ ਤਾਂ ਉਹਨੇ ਰੱਜ ਕੇ ਹਨਾ ਹੰਢਾਇਆ ਵੀ ਨਹੀਂ ਆਪਣੀ ਲਾਈਫ ਨੂੰ।
ਹਾਂਜੀ।
ਤੇ ਫਿਰ ਕਿੰਨੀ ਗੰਦੀ ਮੌਤ ਹਨਾ, ਬਹੁਤ ਮਾਂ ਪਿਓ ਲਈ ਤਾਂ ਬਹੁਤ ਔਖਾ ਹੈ ਜਿਨ੍ਹਾਂ ਨੇ ਜਨਮ ਦੇ ਕੇ ਪਾਲਿਆ। ਹੁਣ ਆਪਾਂ ਬੱਚੇ ਮੈਂ ਪਾਲਦੀ ਪਈ, ਮੈਂ ਵੀ ਇੱਕ ਮਾਂ ਵੀ ਆ ਹਨਾ, ਇੱਕ ਧੀ ਵੀ ਆ, ਤੇ ਇਹ ਅਹਿਸਾਸ ਬੜੀ ਚੰਗੀ ਤਰ੍ਹਾਂ ਕਰ ਸਕਦੇ ਆ, ਪਰ ਆਪਾਂ ਉਹਨਾਂ ਦੇ ਦਰਦ ਨੂੰ ਘੱਟ ਨਹੀਂ ਕਰ ਸਕਦੇ।
ਹਾਂਜੀ, ਕਦੇ ਵੀ ਨਹੀਂ, ਕਿਉਂਕਿ ਅੱਜ ਕੱਲ੍ਹ ਦੇਖ ਲਓ ਹਨਾ ਵੀ ਕਿੰਨਾ ਕੁਛ ਹੋ ਰਿਹਾ ਏ।
ਚਲੋ।
ਤੇ ਉਹਨਾਂ ਫਿਰ ਥੋੜੀ ਧੁੱਪ ਲਵਾਉਣੀ ਪੈਂਦੀ।
ਆਵੇ ਅੱਜ ਲੈ ਆਏ ਬੂਟੇ। ਕਿੰਨੇ ਦਿਨ ਹੋ ਗਏ ਸੀ ਕਹਿੰਦੀ ਨੂੰ, ਗਮਲੇ ਖਾਲੀ ਪਏ ਸੀ। ਇਹ ਦੋਵੇਂ ਇੰਡੋਰ ਹੀ ਆ।
ਹਾਂ, ਇੰਡੋਰ।
ਕਿੰਨਾ ਵੱਡਾ ਨਾ, ਅੱਗੇ ਇਹਦੇ ਨਾਲ ਦਾ ਸੁੱਕ ਗਿਆ ਸੀਗਾ ਆਪਣੇ।
ਉਹ ਨਹੀਂ,
ਉਹ ਹੋਰ ਸੀ।
ਉਹ ਪਾਮ ਬੂਟ ਪਾਮ ਚ ਆਉਂਦਾ, ਇਹ ਇੱਕ ਮਿਸਟਰੀ ਹੁੰਦੀ ਨੇ।
ਉਹ ਵਿਚਾਰਾ ਬਚ ਗਿਆ। ਉਦੋਂ ਚਾਰ ਪੰਜ ਲਾਏ ਸੀ ਆਪਾਂ, ਉਹ ਕੱਲਾ ਹੀ ਬਚਿਆ ਉਹ ਵਾਲਾ।
ਇਹ ਲਾਵਾਂਗੇ ਸੀਮੈਂਟ ਦੇ ਗਮਲੇ ਚ ਹੁਣ। ਸੀਮੈਂਟ ਦੇ ਗਮਲੇ ਨਹੀਂ ਖਰਾਬ ਹੁੰਦੇ।
ਹਾਂ, ਬੜਾ ਸੋਹਣਾ ਲੱਗਦਾ ਪਿਆ। ਅੰਦਰ ਵੀ ਹਰਿਆਲੀ ਹਰਿਆਲੀ ਹੋ ਜੂਗੀ।
ਉਹ ਲਿਆਵਾਂਗੇ ਚਾਰ ਪੰਜ ਬੂਟੇ ਹੋਰ, ਪਤਾ ਨੀ ਕਿੰਨੇ।
ਖਾਈਏ ਰੋਟੀ। ਅੱਜ ਕੋਮਲ ਦੀ ਡਿਊਟੀ ਲਾਈ ਰੋਟੀਆਂ ਤੇ। ਭੁੱਖ ਬੜੀ ਲੱਗੀ, ਕੰਮ ਕਰਦੇ ਇੱਕ ਵੀਡੀਓ ਬਣਾਉਣ ਲੱਗ ਪਈਆਂ ਨਾ।
ਕੋਈ ਨਹੀਂ, ਖਾ ਲਓ। ਹਾਂਜੀ, ਤਾਂ ਹੀ ਮੈਂ ਸ਼ੁਰੂ ਕਰਤੀ, ਮੈਂ ਕਿਹਾ ਤੁਹਾਨੂੰ ਭੁੱਖ ਲੱਗੀ ਹੋਈ, ਕੋਈ ਨਹੀਂ ਤੁਸੀਂ ਖਾ ਲਓ।
ਹੂੰ।
ਮੈਂ ਖਾਧੀ ਹੋਈ ਹੈ ਇੱਕ ਵਾਰ ਤਾਂ।
ਹੂੰ।
ਕੋਮਲ, ਐਡਾ ਸੋਹਣਾ ਡਿਜ਼ਾਈਨ ਕਿੱਥੋਂ ਲੱਭਿਆ ਈ?
ਜੀ ਗੂਗਲ ਜਿੰਦਾਬਾਦ।
ਮੁੰਦਰੀਆਂ ਸ਼ੁੰਦਰੀਆਂ ਪਾ ਲਈਆਂ ਈ।
ਹੋਰ ਮੈਂ ਵਿਹਲੀ ਬੈਠੀ ਨੇ, ਹੋਰ ਕੀ ਕਰਨਾ ਹੈ।
ਤੇਰੇ ਵੱਲ ਵੇਖ ਕੇ ਮੈਨੂੰ ਵੀ ਚਾਅ ਚੜਿਆ ਈ। ਮੈਂ ਕਿਹਾ ਹੁਣ ਮੈਂ ਵੀ ਲਵਾਉਣੀ ਲਵਾਉਣੀ ਮਹਿੰਦੀ।
ਸਹੀ ਗੱਲ।
ਕਿੰਨੀ ਸੋਹਣੀ ਲੱਗਦੀ ਪਈ। ਤੇ ਹੁਣ ਮਹਿੰਦੀ ਜਦੋਂ ਪੂਰੀ ਲੱਗ ਗਈ, ਫਿਰ ਮੈਂ ਤੁਹਾਨੂੰ ਦਿਖਾਉਂਗੀ। ਤੇ ਪਹਿਲਾਂ ਮੈਂ ਕੱਢਦੀ ਪਈ ਸੀ ਸੂਟ, ਉਹਦੇ ਤੇ ਦੋ ਤਿੰਨ ਬੂਟੀਆਂ ਪਾ ਲਈਆਂ, ਹੁਣ ਦੋ ਕੁ ਰਹਿ ਗਈਆਂ ਬਸ, ਦੋ ਰਹਿ ਹੋ ਗਈਆਂ ਤੇ ਫਿਰ ਬਾਹਾਂ ਦੀ ਨਿੱਕੀ ਬੂਟੀ ਪੂਰੀ ਹੋ ਜਾਣੀ ਆ। ਤੇ ਆਪਾਂ ਹੁਣ ਮਿਲਦੇ ਆ ਤੁਹਾਨੂੰ ਮਹਿੰਦੀ ਕੰਪਲੀਟ ਕਰਕੇ। ਬਾਕੀ ਜੇ ਤੁਸੀਂ ਡਿਜ਼ਾਈਨ ਸਿੱਖਣੇ ਹੋਣ ਤੇ ਆਪਾਂ ਉਹਦੀਆਂ ਵੀ ਸ਼ਾਰਟਸ ਜਾਂ ਲੌਂਗ ਵੀਡੀਓ ਪਾ ਦਿਆ ਕਰਾਂਗੇ ਵਿੱਚੋਂ ਵਿੱਚੋਂ। ਮੈਨੂੰ ਵੈਸੇ ਫੋਨ ਵੀ ਆਇਆ ਸੀ, ਉਹ ਕੈਨੇਡਾ ਵਾਲੀ ਨਹੀਂ ਸੰਦੀਪ, ਉਹ ਕਹਿੰਦੀ ਸੀ ਮੈਂ ਪਹਿਲੋਂ ਸਾਰੀਆਂ ਵੀਡੀਓ ਵੇਖਦੀ ਹੁੰਦੀ ਸੀ ਤੁਹਾਡੀਆਂ।
ਹਾਂਜੀ।
ਉਹਨੂੰ ਬੜਾ ਸ਼ੌਂਕ ਆ ਬਿਊਟੀ ਨਾਲ ਰਿਲੇਟਡ।
ਹਾਂਜੀ।
ਹੁਣ ਕਹਿੰਦੀ ਮੈਂ ਵਲੌਗ ਕਈ ਵਾਰੀ ਸਕਿੱਪ ਕਰ ਜਾਂਦੀ, ਪਰ ਉਹ ਨਹੀਂ ਕਰਦੀ ਹੁੰਦੀ ਸਕਿੱਪ।
ਉਹ ਸਾਰੇ ਵੇਖਦੇ ਹੋਣੇ।
ਹਾਂ।
ਹਾਂਜੀ ਮੈਮ, ਕਿਵੇਂ ਲੱਗੀ ਤੁਹਾਨੂੰ ਮਹਿੰਦੀ?
ਮਹਿੰਦੀ ਬਹੁਤ ਸੋਹਣੀ ਲਾਈ, ਬੜੇ ਚਿਰ ਬਾਅਦ ਲਾਈ ਨਾ।
ਹਾਂਜੀ।
ਬਹੁਤ ਸੋਹਣੀ ਲਾਈ। ਬੈਠੀ ਬੈਠੀ ਨੂੰ ਹੀ ਚਾਅ ਜਿਹਾ ਆਇਆ ਮਹਿੰਦੀ ਲਾਉਣ ਦਾ।
ਸਹੀ ਗੱਲ ਆ।
YouTube family, ਤੁਸੀਂ ਵੀ ਦੱਸਣਾ ਕਿਵੇਂ ਦੀ ਲੱਗੀ ਮਹਿੰਦੀ।
ਹਾਂਜੀ।
ਮੈਨੂੰ ਤਾਂ ਬੜੀ ਪਸੰਦ ਆਈ।
ਵੇਖੋ YouTube family, ਅੱਜ ਕਿੰਨਾ ਸੋਹਣਾ ਮੌਸਮ। ਅੱਜ ਹੋਈ ਸੀ ਬਾਰਿਸ਼ ਵੀ, ਪਰ ਹੋਈ ਤਾਂ 2 ਕੁ ਮਿੰਟ ਹੀ, ਪਰ ਇੰਨਾ ਕਿ ਮੌਸਮ ਬੜਾ ਠੰਡਾ ਹੋ ਗਿਆ।
ਮੌਸਮ ਠੰਡਾ ਹੋ ਗਿਆ।
ਹਨਾ, ਬਹੁਤ ਸੋਹਣਾ ਠੰਡਾ, ਹਵਾ ਵੀ ਵੇਖੋ ਕਿੰਨੀ ਚੱਲਦੀ ਪਈ ਉਹ।
ਮਜ਼ਾ ਜਿਹਾ ਆਉਂਦਾ ਨਾ।
ਹਨਾ, ਠੰਡਾ ਠੰਡਾ ਜਿਹਾ ਲੱਗਦਾ। ਪੁਲ ਤਾਂ ਮੈਨੂੰ ਲੱਗਦਾ ਹੋ ਗਿਆ ਕੰਪਲੀਟ। ਹਨਾ।
ਕੰਮ ਬਹੁਤ ਵੇਖਣ ਨੂੰ ਲੱਗਦਾ।
ਸਹੀ ਗੱਲ ਆ।
ਉਹ ਕਹਿੰਦੇ 1.5 ਸਾਲ ਲੱਗ ਜਾਣਾ।
1.5 ਸਾਲ।
ਹਾਂ, ਉਹ ਇੰਨਾ ਹੀ ਉਧਰ ਬਣਨਾ, ਫਿਰ ਜਦੋਂ ਰੇਲਵੇ ਵਾਲੀ ਪਟੜੀ ਦੇ ਉੱਪਰੋਂ ਦੀ ਬਣਨਾ ਹੈ, ਉਹਦੇ ਤੇ ਜ਼ਿਆਦਾ ਟਾਈਮ ਲੱਗਣਾ ਨਾ।
ਹਾਂਜੀ।
ਅਕਸਰ ਅਜੇ ਇੱਕ ਸਾਈਡ ਇੰਨਾ ਕੁ ਟੋਟਾ ਹੀ ਤਾਂ ਬਣਿਆ।
ਹਾਂਜੀ।
ਬੜਾ ਟਾਈਮ ਲੱਗਣਾ।
ਹਜੇ ਤਾਂ ਵਾਧੂ ਟਾਈਮ ਲੱਗ ਜਾਣਾ ਹਨਾ।
ਉਧਰ ਕਿੰਨਾ ਪੱਟੀਆਂ ਜਿਹੀਆਂ ਨਹੀਂ ਪਈਆਂ ਹੋਈਆਂ ਸਾਰੀਆਂ, ਹੌਲੀ ਹੌਲੀ ਯੂਜ਼ ਕਰਨੀਆਂ ਇਹਨਾਂ ਨੇ।
ਹਾਂਜੀ।
ਪੰਛੀ ਵੇਖੀ ਕਿੱਡੇ ਸੋਹਣੇ ਲੱਗਦੇ ਆਹ, ਘੁੱਗੀ ਬੈਠੀ ਹੋਈ। ਘੁੱਗੀ ਵੀ ਲੰਘ ਗਈ। ਹੁਣ ਸ਼ੁਕਰ ਆ ਮਸਾਂ ਹੀ ਪੰਛੀ ਦਿਖਣ ਲੱਗੇ ਕਿਤੇ।
ਸਹੀ ਗੱਲ ਆ। ਨਹੀਂ ਤਾਂ ਪੰਛੀ ਤਾਂ ਕਿਤੇ ਵੇਖਦੇ ਹੀ ਨਹੀਂ ਹੁੰਦੇ ਸੀ ਹਨਾ।
ਹੂੰ
ਆਵਾਜ਼ਾਂ ਜੀਆਂ ਤਾਂ ਮੈਂ ਇੱਥੇ ਹੀ ਸੁਣਦੀ ਆ ਪੰਛੀਆਂ ਦੀਆਂ ਹਨਾ।
ਹੂੰ, ਕਿ ਨਾ ਬਹੁਤ ਫਰਕ ਪੈ ਗਿਆ ਵਾ।
ਵਾਓ, ਸੂਰਜ ਵੇਖੋ ਕਿੱਡਾ ਸੋਹਣਾ ਲੱਗਦਾ।
ਹੁਣ ਲੋਕੀ ਸਾਰੇ ਰੁੱਖ ਰੁੱਖ ਵਾਹਵਾ ਲਾਉਣ ਲੱਗ ਪਏ ਨਾ, ਤਾਂ ਫਰਕ ਪੈ ਗਿਆ।
ਹਾਂਜੀ।
ਸਹੀ ਗੱਲ ਆ।
ਹੋਣਗੇ।
ਸਹੀ ਗੱਲ ਆ। ਕਿੰਨਾ ਕੁ ਰਹਿ ਗਿਆ ਆਪਣਾ ਸੂਟ?
ਸੂਟ ਤਾਂ ਬਹੁਤ ਆ, ਇਹ ਤਾਂ ਬੜਾ ਲੰਮਾ ਕੰਮ ਆ।
ਠੀਕ।
ਬਰੀਕੀ ਦਾ ਜ਼ਿਆਦਾ ਹੈ ਨਾ।
ਹਾਂਜੀ, ਬਰੀਕ ਬਹੁਤ ਏ।
ਹਾਂ, ਬਾਕੀ ਆ ਵਿਖਾ ਦੇ YouTube family ਨੂੰ ਵੀ ਕਣਕਾਂ ਕੁਣਕਾਂ ਵੱਢੀਆਂ ਗਈਆਂ, ਤੂੜੀਆਂ ਆਲਮੋਸਟ ਬਣ ਗਈਆਂ, ਵਿਰਲੀਆਂ ਵਿਰਲੀਆਂ ਰਹਿ ਗਈਆਂ।
ਹਾਂਜੀ।
ਕੁਝ ਲੋਕਾਂ ਨੇ ਬਣਾ ਲਈਆਂ, ਕੁਝ ਹਜੇ ਵੀ ਜਿਵੇਂ ਜਿਵੇਂ।
ਕੁਝ ਮੇਰੇ ਵਰਗੇ ਢਿੱਲੇ ਬੜੇ ਨੇ।
ਸਹੀ ਗੱਲ।
ਉਹ ਕੱਲ ਕੱਲ ਤੇ ਹੀ ਗੱਲ ਪਾਈ ਜਾਂਦੇ ਹੋਣੇ।
ਸਹੀ।
ਕੱਲ ਕਰਾਂਗੇ, ਕੱਲ ਕਰਾਂਗੇ, ਮੇਰੇ ਵਰਗਿਆਂ ਦਾ ਕੱਲ ਹੀ ਨਹੀਂ ਆਉਂਦਾ ਲੱਗਦਾ।
ਇਹ ਨਾ ਕੰਮ ਵਾਹਵਾ ਬਣ ਜਾਂਦਾ ਪਹਿਲੋਂ ਵੀ, ਜਿਵੇਂ ਕਣਕ ਆ ਗਈ, ਕਣਕ ਕਣਕ ਨੂੰ ਸਾਂਭਣਾ।
ਹਾਂਜੀ। ਹਾਂਜੀ।
ਪਹਿਲਾਂ ਤਾਂ ਮੰਡੀਆਂ 'ਚ ਕਿੰਨੇ ਕਿੰਨੇ ਦਿਨ, ਵੈਸੇ ਤਾਂ ਐਤਕੀ ਛੇਤੀ ਕਹਿੰਦੇ ਲੱਗ ਗਈ ਆ। ਮੰਡੀਆਂ 'ਚ ਲਾਉਣੀ ਤੇ ਫਿਰ ਉਸ ਤੋਂ ਬਾਅਦ ਘਰ ਵਾਲੀ ਸਾਂਭਣੀ, ਫਿਰ ਤੂੜੀਆਂ ਲਈ ਵੀ ਜਗ੍ਹਾ ਬਣਾਉਣੀ ਘਰ ਦੇ ਵਿੱਚ ਨਾ।
ਹਾਂਜੀ, ਸਹੀ ਗੱਲ ਆ।
ਕਈ ਵਾਰੀ ਮਸ਼ੀਨ ਹਰੇਕ ਦੀ ਤੂੜੀ ਵਾਲੀ ਮਸ਼ੀਨ ਆਪਦੀ ਨਹੀਂ ਨਾ ਹੁੰਦੀ ਵੀ ਕਿਰਾਏ ਤੇ, ਫਿਰ ਜਿਵੇਂ ਵਾਰੀ ਸਿਰ ਹੀ ਕੰਮ ਚੱਲਣਾ।
ਹਾਂਜੀ। ਜਿਵੇਂ ਟੈਮ ਆਉਂਦਾ ਫਿਰ ਉਵੇਂ ਉਵੇਂ ਹੀ।
ਹਾਂ।
ਬੱਸਾਂ ਤਾਂ ਜਾਂਦੀਆਂ ਸ਼ੂਕਦੀਆਂ ਅੱਜ।
ਬਸ ਖੁਸ਼ ਜੀ ਹੁਣੇ ਹੀ ਉਤਰਨ ਆਏ ਸਮਝ ਲੈ।
ਇਹ ਆਈਆਂ ਦਰਬਾਰ ਸਾਹਿਬ ਤੋਂ ਹਨਾ ਸਾਰੀਆਂ ਬੱਸਾਂ।
ਮੈਨੂੰ ਲੱਗਦਾ
ਇਹ ਉਹੀ ਆਵੇ, ਉਹੀ ਬੱਸਾਂ ਨੇ ਸਾਰੀਆਂ।
ਕੁਛ ਤਾਂ ਹਜੇ ਉਤਰਿਆ ਨਹੀਂ, ਕੁਛ ਗਾਂਹ ਤਾਂ ਨਹੀਂ ਲੰਘ ਗਏ
ਪਤਾ ਨੀ, ਇੱਕ ਬੱਸ ਹੁਣੇ ਉਹ ਤਾਂ ਪੂਰੀ ਭਰੀ ਪਈ ਸੀ।
ਜਾਂ ਫਾਟਕ ਕਰਕੇ ਨਾ ਭਜਾਈ ਜਾਂਦੇ ਹੋਣ ਹਨਾ।
ਹੋ ਸਕਦਾ।
ਭਲਾ ਖੁਸ਼ ਨੂੰ ਉੱਥੇ ਤਾਰਨ।
ਕੁਛ ਤਾਂ ਕਰਨਗੇ ਹੀ।
ਹੁਣ ਆਏ ਅੱਧੀ ਰਾਤ। ਇੱਕ ਮਿੰਟ ਮੈਂ ਵੇਖਾਂ, ਇਹ ਉੱਪਰ ਬੈਠਾ ਨਾ। ਆ ਗਿਆ ਖੁਸ਼। ਬੜੀਆਂ ਬੱਸਾਂ ਲੰਘੀਆਂ ਪਰ ਇਹ ਆਖਰੀ ਬੱਸ ਤੇ ਉਤਰਿਆ। ਬੈਠੇ ਵੀ ਛੱਤ ਤੇ ਆ, ਆ ਲੈਣ ਦੇ ਮੈਂ ਕਰਦੀ ਆ ਬਾਅਦ ਚ। ਮੈਂ ਉਦੋਂ ਦੀ ਬੈਠੀ ਕੋਠੇ ਤੇ ਵੇਟ ਕਰਦੀ ਪਈ ਸੀ। ਆਵੇ ਆ ਗਿਆ। ਇੱਧਰ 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 ਆ।
ਹਾਂ। ਏ ਛੇਤੀ ਦੱਸ।
ਵੀ ਤੈਨੂੰ ਤੂੰ ਟਿਕਟ ਨਹੀਂ ਘਟਾਉਂਦਾ?
ਹੈਂ?
ਟਿਕਟ ਨਹੀਂ ਘਟਾਉਂਦਾ ਬੱਸ ਵਾਲੇ ਨੂੰ?
ਕੀ ਨਹੀਂ ਕਰਾਉਂਦਾ?
ਬੱਸ ਵਾਲੇ ਨੂੰ ਕਿਰਾਇਆ ਨਹੀਂ ਦਿੰਦਾ?
ਦਿਨਾ।
ਤੇ ਫਿਰ ਛੱਤ ਤੇ ਬਹਿਣ ਦਾ ਕੀ ਮਤਲਬ ਬਣਦਾ ਹੈ?
ਐ ਕਿੰਦਾ?
ਛੱਤ ਤੇ ਕਿੰਨੇ ਤੈਨੂੰ ਸਲਾਹ ਦਿੱਤੀ ਬਹਿਣ ਦੀ?
ਸਾਰੀਆਂ ਕੁੜੀਆਂ ਹੀ ਥੱਲੇ ਬੈਠੀਆਂ ਸੀ।
ਕੁੜੀਆਂ ਥੱਲੇ, ਕੁੜੀਆਂ ਦਾ ਮੁੰਡਿਆਂ ਦਾ ਤਾਂ ਸਵਾਲ ਹੀ ਨਹੀਂ ਹੈਗਾ। ਜਦੋਂ ਜਾਣਾ ਗੁਰਦੁਆਰੇ ਸਾਹਿਬ ਸਾਰੇ ਯਾਤਰੀ ਇੱਕੋ ਸਮਾਨ ਹੀ ਆ, ਕੁੜੀਆਂ ਕੋਈ ਜ਼ਿਆਦਾ ਸੋਹਣੀਆਂ ਤਾਂ ਨਹੀਂ ਚੰਗੀਆਂ। ਮੁੰਡਿਆਂ ਲਈ ਇਹ ਤਾਂ ਨਹੀਂ ਵੀ।
ਹੁਣ ਮੈਂ ਕੱਲਾ ਥੋੜ੍ਹਾ ਕੁੜੀਆਂ 'ਚ ਬਹਿਣਾ ਹੈਗਾ।
ਨਹੀਂ, ਬੱਸ ਕਿਹਦੀ ਹੁੰਦੀ ਪਹਿਲਾਂ ਮੈਨੂੰ ਇਹ ਦੱਸ।
ਮੈਨੂੰ ਕੀ ਪਤਾ।
ਬਸ ਨੈਕਸਟ ਟਾਈਮ ਤੇਰਾ ਜਾਣਾ ਬੰਦ।
ਇਵੇਂ ਥੋੜੀ ਯਾਤਰਾ ਹੁੰਦੀ, ਯਾਤਰਾ ਕੋਈ ਤਰੀਕੇ ਦੀ ਹੁੰਦੀ ਆ। ਜਦ ਦੰਦ ਕੱਢਦੇ ਜੋ ਦੰਦ ਕੱਢਦੇ ਉਹ ਹੁੰਦਾ ਕੋਈ ਗੱਲਬਾਤ? ਤੁਸੀਂ ਸਹੀ ਗੱਲ ਹੀ ਨਹੀਂ ਦੱਸਦੇ। ਮੈਨੂੰ ਉੱਤੇ ਬੈਠੇ ਨੂੰ ਕਿੰਨਾ ਚਿਰ ਹੋ ਗਿਆ ਹੈ?
ਕੀ?
ਹਰਵਿੰਦਰ, ਤੇਰਾ ਫੋਨ ਬੰਦ ਆ, ਹਰਵਿੰਦਰ ਸਹੀ ਗੱਲ ਹੀ ਨਹੀਂ ਦੱਸਦਾ ਪਿਆ। ਇਸ ਵੇਲੇ ਨਾ ਤੇਰਾ ਡੈਡੀ ਘਰੇ, ਨਾ ਜੱਗਾ ਘਰੇ, ਤੇ ਤੈਨੂੰ ਫੋਨ ਲਾਈ ਜਾਂਦੀ, ਤੂੰ ਗੱਲ ਨਹੀਂ ਸੁਣਦਾ ਪਿਆ। ਮੈਂ ਉੱਤੇ ਬੈਠੀ ਵੇਟ ਕਰੀ ਜਾਂਦੀ ਸੀ, ਮੈਂ ਕਿਹਾ ਚੱਲ।
ਉਹ ਜਾਮ ਲੱਗ ਗਿਆ ਤਾਂ ਲੇਟ ਹੋ ਗਏ, 6 ਵਜੇ ਆਏ ਨੇ ਸੀਗੇ।
ਕਿੰਨੀਆਂ ਬੱਸਾਂ ਲੰਘੀਆਂ, ਹਜ਼ਾਰਾਂ ਬੱਸਾਂ ਯਾਤਰਾ ਦੀਆਂ, ਪਤਾ ਕਿੰਨੀਆਂ ਲੰਘੀਆਂ?
ਉਹ ਤਾਂ
ਸਾਰੀਆਂ ਯਾਤਰਾ ਵਾਲੀਆਂ ਸੀਗੀਆਂ। ਤੇ ਤੁਹਾਡੀ ਬੱਸ, ਅੱਛਾ, ਹਨੇਰੇ ਦੇ ਗਏ, ਵਰੇ ਦੀ ਦਿਹਾੜੀ ਤੇ ਹਨੇਰੇ ਹੀ ਆਉਣਾ। ਅੱਗੇ ਵੀ ਜਿੱਦਣ ਗਏ ਤੁਸੀਂ ਹਨੇਰੇ ਹੀ ਆਏ ਤੁਹਾਡੀ ਬੱਸ ਤੇ। ਇਹ ਨਹੀਂ ਬੱਸ ਤੁਹਾਡੀ ਹੈਗੀ ਸੇਫ। ਤੇ ਜੇ ਉਹਦੀ ਕੀ ਇੱਕ ਪਾਸੇ ਨੂੰ ਹੁੱਲਰੀ ਜਾਂਦੀ ਉਹ ਬੱਸ, ਉਹ ਬੱਸ ਆ ਕੋਈ ਜਿਹਦੇ ਤੇ ਤੂੰ ਜਾਂਦਾ? ਫਿਰ ਕਹਿ ਦੇਣਾ ਵੀ ਰੱਬ ਦੀ ਕੀਤੀ ਹੋ ਗਈ। ਰੱਬ ਇਹ ਤਾਂ ਨਹੀਂ ਕਹਿੰਦਾ ਵੀ ਮੇਰੇ ਤੁਸੀਂ ਯਾਤਰਾ ਕਰੋ ਤੇ ਤੁਸੀਂ ਆਪਦੀ ਸੇਫਟੀ ਦਾ ਖਿਆਲ ਨਾ ਰੱਖੋ। ਅੱਗੇ ਤੋਂ ਨਹੀਂ ਇਸ ਬੱਸ ਤੇ ਜਾਣਾ ਆਪਾਂ, ਮੈਨੂੰ ਕਹੀਂ ਨਾ। ਕਦੋਂ ਖਿਲਾਰ ਲਈ?
ਸਾਰੇ ਗਿੱਲੇ ਹੋਏ ਪਏ।
ਆਹਾਂ, ਇੰਨੇ ਜ਼ਿਆਦਾ ਹੋ ਗਏ ਗਿੱਲੇ?
ਇੰਨੇ ਉੱਥੇ ਤਾਂ ਮੀਂਹ ਇੰਨਾ ਕੁ, ਇੰਨਾ ਕੁ, ਇੰਨਾ ਕੁ ਜ਼ਿਆਦਾ ਮੀਂਹ ਪਿਆ ਨਾ।
ਹੂੰ, ਪੂਰਾ ਤੇਜ਼।
ਇੱਥੋਂ ਤੱਕ ਐ ਪੂਰਾ ਚੋਣ ਲੱਗ ਪਈ ਸੀ ਆ, ਸਾਰੀ ਪੈਂਟ ਐਨ ਹੋ ਗਈ ਸੀ ਪੂਰੀ।
ਅੱਛਾ, ਉਦੋਂ ਤੁਸੀਂ ਕੀ ਮੱਥਾ ਟੇਕ ਕੇ ਹਟੇ ਸੀ ਕਿ ਟੇਕਦੇ ਪਏ ਸੀ?
ਹਾਂ। ਅਸੀਂ ਦੋ ਗੁਰਦੁਆਰਿਆਂ ਦਾ ਟੇਕ ਲਿਆ ਸੀਗਾ ਉਦੋਂ। ਇੱਕ ਜਿਹੜਾ ਸ਼੍ਰੀ ਗੁਰੂ ਦੂਜਾ ਦੀਪ ਸਿੰਘ ਜੀ ਦਾ ਨਹੀਂ ਗੁਰਦੁਆਰਾ?
ਬਾਬਾ ਦੀਪ ਸਿੰਘ ਜੀ।
ਹਾਂ।
ਮਤਲਬ ਉੱਤੇ ਗੁਰਦੁਆਰਾ ਨਹੀਂ ਕਹਿ ਸਕਦੇ, ਗੁਰਦੁਆਰਾ ਤਾਂ ਇੱਕ ਹੀ ਆ।
ਨਾ ਨਾ, ਇੱਕ ਉਰਾਂ ਵੀ ਆ।
ਨਹੀਂ, ਇੱਕ ਹੀ ਗੁਰਦੁਆਰੇ ਜਾਂਦੇ ਕਿ ਹੋਰ ਵੀ ਕਿਸੇ?
ਤਿੰਨ ਚਾਰ ਗੁਰਦੁਆਰੇ ਜਾਂਦੇ।
ਅੱਛਾ, ਮੈਂ ਕਿਹਾ ਇੱਕ ਗੁਰਦੁਆਰੇ ਤੁਸੀਂ ਇੰਨਾ ਟਾਈਮ ਲਾਤਾ।
ਨਹੀਂ ਨਹੀਂ।
ਅੱਛਾ, ਫਿਰ ਤਾਂ ਤੁਸੀਂ ਸੱਚੇ ਜੇ।
2 ਘੰਟੇ ਸੇਵਾ ਕੀਤੀ।
ਮੈਂ ਕਿਹਾ ਹਰਿਮੰਦਰਸਾਹਿਬ ਹੀ ਇਕੱਲੇ ਗਏ ਆ।
2 ਘੰਟੇ ਸੇਵਾ ਕੀਤੀ।
ਕਿਹੜੇ ਗੁਰਦੁਆਰੇ?
ਹਰਿਮੰਦਰਸਾਹਿਬ।
ਓਕੇ।
ਤੇ ਦੂਜਾ ਕੀ ਨਾਮ ਲੈਂਦੇ ਆ, ਅਸੀਂ ਆ ਜਾਣਾ ਸੀ ਇੱਥੇ 5:30 6 ਵਜੇ, ਤਿੰਨ ਕੁੜੀਆਂ। ਅਸੀਂ ਪਹਿਲੇ ਗੁਰਦੁਆਰੇ ਹਰਿਮੰਦਰਸਾਹਿਬ, ਠੀਕ ਹੈ, ਅਸੀਂ ਟਾਈਮ ਦਿੱਤਾ ਸੀ 4 ਵਜੇ ਦਾ ਕਿ 4 ਵਜੇ ਆ ਕੇ ਸਾਰਿਆਂ ਨੇ ਬੱਸ 'ਚ ਆ ਜਾਣਾ।
ਹੂੰ ਹੂੰ
4:30 ਬੱਸ ਤੁਰੀ ਆ।
ਹੂੰ
ਇਹ ਵੇਟ ਕਰਦੇ ਰਹੇ ਕੋਈ ਆਇਆ ਜਾਵੇ, ਕੋਈ ਆਈ ਜਾਵੇ, ਤੇ ਅਸੀਂ ਉੱਥੇ ਪਹੁੰਚੇ 5 ਵਜੇ। ਟ੍ਰੈਫਿਕ 5 ਵਜੇ ਨਹੀਂ, ਉੱਥੇ ਅਸੀਂ 6:30 ਜੋ ਤੁਸੀਂ ਫੋਨ ਕੀਤਾ ਉਦੋਂ ਅੱਧੇ ਘੰਟੇ ਪਹਿਲਾਂ ਅਸੀਂ ਤੁਰੇ ਹਾਂ।
ਹੂੰ ਹੂੰ।
ਤੇ ਦੂਜਾ ਉਦੋਂ ਬਾਅਦ ਕਹਿੰਦੇ ਦੂਜਾ ਅਸੀਂ ਦੋ ਘੰਟਾ ਡੇਢ ਲੱਗਾ ਸਾਨੂੰ ਟ੍ਰੈਫਿਕ 'ਚ ਨਿਕਲਣ ਲਈ, ਅਗਲੇ ਗੁਰਦੁਆਰੇ ਤੱਕ ਗਏ ਤੇ ਉਹਦੇ ਸ਼ਰਦਾਈ ਵਗੈਰਾ ਪੀਤੀ।
ਤੇ ਪਿੱਛੇ ਕਹਿੰਦੇ ਤਿੰਨ ਕੁੜੀਆਂ ਰਹਿ ਗਈਆਂ। ਤੇ ਬਾਅਦ ਚੋਂ ਉਹ ਪੰਗਾ ਪਿਆ, ਉਹਨਾਂ ਦਾ ਵੇਟ ਕਰਦੇ ਰਹੇ, ਉਹ ਕਿ ਬੱਸ ਬੁੱਸ ਤੇ ਚੜ ਕੇ ਆਈਆਂ। ਉਹਨਾਂ ਕਰਕੇ ਲੇਟ ਹੋਏ, ਨਾਲੇ ਟ੍ਰੈਫਿਕ ਕਰਕੇ।
ਤੁਹਾਨੂੰ ਸਵਾਰੀਆਂ ਦਾ ਵੀ ਨਹੀਂ ਪਤਾ ਲੱਗਦਾ ਵੀ ਕਿੰਨੀਆਂ, ਕੀ ਹਿਸਾਬ?
ਸਵਾਰੀਆਂ ਮੰਮੀ ਇੱਕ ਹੀ ਉੱਤੇ ਇੰਨੀਆਂ ਸਵਾਰੀਆਂ ਕੱਲਾ ਉਹ ਕੁੜੀ ਆਪਦੀ ਕੁੜੀ ਨੂੰ ਹੀ ਭੁੱਲ ਆਈ ਮੰਮੀ ਆਪਦੀ, ਉਹਦੀ ਮੰਮੀ ਆਪਦੀ ਕੁੜੀ ਨੂੰ ਭੁੱਲ ਆਈ।
ਲੈ, ਕਮਾਲ ਹੋ ਗਈ ਆ। ਆਹ ਤਾਂ ਚੰਗਾ ਚਾਂਸ।
ਉਹਨੂੰ ਲੱਗਾ ਉਹ ਪਿੱਛੇ ਬਹਿ ਗਈ ਹੋਊਗੀ ਤੇ ਉਹ ਆਈ ਹੈਗੀ ਨਹੀਂ।
ਲੈ ਦੱਸ ਫੇਰ।
ਬਾਅਦ ਚ ਦੂਜੀ ਬੱਸ ਤੇ ਚੜ ਕੇ ਆਈ।
ਕਿੰਨਾ ਸਾਰੀ ਸੰਗਤ ਨੂੰ ਖੱਜਲ ਕੀਤਾ। ਪਤਾ ਮੈਨੂੰ ਕਿੰਨੀ ਟੈਨਸ਼ਨ ਅੱਖਾਂ, ਹਾਏ 4 ਵਜੇ ਕਹਿੰਦੇ ਸੀ ਤੁਰਨਾ, 6 ਵਜੇ ਆ ਜਾਣਾ ਏ। ਅੱਧੀ ਰਾਤ ਕਰ ਆਏ ਫੇਰ, ਅੱਧੀ ਰਾਤ ਦੇ ਗਏ ਹੋਏ। ਅਸੀਂ ਲੱਖਾਂ ਕੰਮ ਕਰ ਲਏ ਸਵੇਰ ਦੇ। ਤੇ ਹੁਣ ਆਪਾਂ ਕਰਦੇ ਵਲੌਗ ਦਾ ਇੱਥੇ ਹੀ ਐਂਡ।
ਐਂਡ।
ਖੁਸ਼ ਆ ਗਿਆ ਏ ਤੇ ਇਹਨਾਂ ਦੇ ਪਾਪਾ ਤੇ ਜਗਸੀਰੋਂ ਮੱਲਾਂ ਵਾਲੇ ਗਿਆ ਸੀ ਤੇ ਮੱਲਾਂ ਵਾਲੇ ਤੋਂ ਬਾਅਦ ਉਹਨਾਂ ਨੇ ਬਾਬੇ ਸ਼ਹੀਦੀ ਜਾਣਾ ਸੀ, ਉੱਥੇ ਮੱਥਾ ਟੇਕ ਕੇ ਅਰਦਾਸ ਬੇਨਤੀ ਹੋਊਗੀ ਰਹਿਰਾਸ ਸਾਹਿਬ ਦੀ ਤੇ ਉਸ ਤੋਂ ਬਾਅਦ ਉਹ ਕਰਨਗੇ ਵਾਪਸੀ। ਤੇ ਬਾਕੀ ਮੈਂ ਖੁਸ਼ ਨੂੰ ਇਸ ਕਰਕੇ ਡਾਂਟ ਰਹੀ ਸੀ ਕਿਉਂਕਿ ਸੇਫਟੀ ਦਾ ਵੀ ਧਿਆਨ ਰੱਖਣਾ ਹੁੰਦਾ ਹੈ, ਯਾਤਰਾ ਕਰੋ, ਪਰ ਅੱਜ ਕੱਲ੍ਹ ਥੋੜ੍ਹੇ ਜਿਹੇ ਬੱਚੇ ਆ ਨਾ, ਇਹ ਬੱਚਿਆਂ ਨੂੰ ਆਪਦੀ ਸੇਫਟੀ ਦਾ ਨਹੀਂ ਪਤਾ ਹੁੰਦਾ। ਸੋ ਇਸੇ ਕਰਕੇ ਨੈਕਸਟ ਟਾਈਮ ਜਿਹੜਾ ਆਪਾਂ ਗੱਲ ਕਰਕੇ ਡਰਾਈਵਰ ਨਾਲ ਜੇ ਜਾਣਾ ਵੀ ਹੋਇਆ ਤੇ ਬੱਚਿਆਂ ਨੂੰ ਉੱਪਰ ਛੱਤ 'ਤੇ ਨਹੀਂ ਬੈਠਣ ਦੇਣਾ ਤੇ ਜੇ ਸੀਟ 'ਤੇ ਬੈਠ ਕੇ ਜਾਣਗੇ ਤਾਂ ਹੀ ਜਾਣ ਦੇਣਾ। ਤੇ ਟਾਈਮਿੰਗ ਵੀ ਪ੍ਰੋਪਰ ਰੱਖਣੀ ਆ ਕਿ ਸਾਰੇ ਯਾਤਰੀਆਂ ਨੂੰ ਇੱਕੋ ਟਾਈਮ ਦੇ ਦਿੱਤਾ ਜਾਵੇ ਤੇ ਟਾਈਮ 'ਤੇ ਹੀ ਸਾਰੇ ਘਰੇ ਪਹੁੰਚਣ, ਕਿਉਂਕਿ ਬੱਚੇ ਆ, ਇਹ ਕੋਈ ਸਿਆਣੇ ਨਹੀਂ ਹੈਗੇ ਗੇ, ਹਨਾ।
ਹਾਂ, ਉਹ ਸਾਡਾ ਸਾਥੀ ਗਵਾਚ ਗਿਆ ਸੀਗਾ।
ਬਾਕੀ ਸਿਆਣੇ ਵੀ ਵਿੱਚ ਹੁੰਦੇ ਕਿ ਤੁਸੀਂ ਸਭ ਜਵਾਕ ਜੱਲਾ ਹੀ ਆ?
ਜੇ ਸਿਆਣੇ ਹੁੰਦੇ ਜ਼ਿਆਦਾਤਰ ਤਿੰਨ ਤੇ ਚਾਰ ਪੰਜ ਸੀ, ਉਹ ਸਾਡਾ ਸਾਥੀ ਗਵਾਚ ਗਿਆ ਇੱਕ।
ਤੁਸੀਂ ਗਵਾਚੇ ਹੀ ਰਹਿੰਦੇ ਜੇ। ਚਲੋ ਹੂੰ।
ਦੱਸਾਂ ਕੌਣ? ਗੋਪਾ ਤੇ ਪਾਠ ਨਹੀਂ ਕਰਦਾ ਮੁੰਡਾ ਗੁਰਦੁਆਰੇ।
ਓਕੇ, ਚਲੋ ਇੱਥੇ ਕਰਦੇ ਵਲੌਗ the and.
ਹੁਣ ਅਸੀਂ 1.5 ਘੰਟਾ ਲੱਭਿਆ।
ਵਲੌਗ ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਕਰ ਲਓ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਤੇ ਢੇਰ ਸਾਰੇ ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ, ਖੁਸ਼ੀ 'ਚ ਆਈਸਕ੍ਰੀਮ ਖਾ ਲਾ, ਮੂੰਹ ਮਿੱਠਾ ਕਰ ਲਾ।
ਤੇ ਖਾ ਲਓ ਆਈਸਕ੍ਰੀਮ।
ਤੇਰੇ ਲਈ ਮੈਂ ਫਿਰ ਵੀ ਰੱਖ ਲਈ ਆ। ਮੈਂ ਕਿਹਾ ਸ਼ੌਕੀਨ ਆ, ਇਹਨੇ ਸਪੈਸ਼ਲੀ ਇਹਨੇ ਬਣਵਾਈ ਆ। ਸਵੇਰੇ ਵੀ ਤੂੰ ਖਾ ਕੇ ਗਿਆ ਨਾ?
ਇਸ ਤੋਂ ਆਇਆ ਮੈਂ ਆਇਆ।
ਤੜਕੇ ਤੜਕੇ। ਤੇ ਇੱਕ YouTube family ਨੂੰ ਦੱਸ ਦਈਏ ਕਿ ਸਾਡੇ ਸਬਸਕ੍ਰਾਈਬਰ ਕਿੰਨੇ ਹੋ ਗਏ ਨੇ?
ਹਾਂ, ਮੇਰੇ ਹੁਣ ਤੱਕ ਤਾਂ ਰਹਿਣੀ ਨਹੀਂ। ਕਿੰਨੇ?
2K, 2K ਤੋਂ ਉੱਪਰ ਜਾ ਰਹੇ ਨੇ, 2K ਹੋ ਗਏ ਨੇ complete. So thank you so much ਮੇਰੀ YouTube family support ਕਰਨ ਲਈ। ਸੋ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ।
ਅਸੀਂ ਸਾਨੂੰ ਮੰਮੀ ਗੱਲ ਸੁਣੋ, ਗੱਲ ਸੁਣੋ, 2 ਘੰਟੇ ਲੱਗੇ ਸਾਨੂੰ ਉਹਨੂੰ ਲੱਭਣ ਵਾਸਤੇ।
ਓਕੇ।
ਤੇ ਸਾਨੂੰ ਲੱਗਾ ਸੀ ਉਹ ਗਵਾਚ ਗਿਆ ਤੇ ਘਰੇ ਘਰੇ ਫੋਨ ਕਰਤਾ।
ਹੂੰ। ਹੂੰ।
ਬਾਅਦ 'ਚੋਂ ਫੋਨ ਆਇਆ, ਹੈਲੋ ਕੌਣ, ਕਿੱਥੇ ਬੈਠੇ ਜੇ?
ਅੱਛਾ।
ਚਲੋ ਮਿਲਦੇ ਹਾਂ ਨੈਕਸਟ ਵਲੌਗ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਖੁਸ਼ ਕਰਦੇ ਬਾਏ ਬਾਏ।
ਬਾਏ ਟਟਾ।
ਟਾਟਾ। ਚਲੋ।